ਬਾਈ, ਕੱਲ ਨੂੰ ਕੰਮ ਤੇ ਨਹੀਂ ਆਉਂਦਾ ਮੈਂ।
ਕਿਉਂ?
ਦੂਜੀ ਜਗ੍ਹਾ ਕੰਮ ਮਿਲ ਗਿਆ।
ਹੈਂ?
ਦੂਜੀ ਜਗ੍ਹਾ ਕੰਮ ਮਿਲ ਗਿਆ।
ਕਿੱਥੇ ਮਿਲ ਗਿਆ?
ਫੈਕਟਰੀ 'ਚ।
ਫੈਕਟਰੀ 'ਚ ਕੰਮ ਮਿਲਿਆ ਤੈਨੂੰ?
ਹਾਂ।
ਹਾਂ, ਫਿਰ ਖੇਤਾਂ ਦਾ ਕੰਮ ਕੌਣ ਕਰੂਗਾ? ਅਸੀਂ ਤਾਂ ਕਮਲੇ ਹੋ ਜਾਂਗੇ ਇੰਨਾ ਕੰਮ ਕਰਕੇ।
ਕਮਲਾ ਤੋਂ ਇਹਨੂੰ ਕਰ ਦੇਣਗੇ, ਨਿੰਬੂ ਵਾਂਗੂ ਨਿਚੋੜ ਕੇ ਰੱਖ ਦੇਣਗੇ। ਇੱਕ ਤਾਂ ਤੂੰ ਪਹਿਲਾਂ ਹੀ ਮਰਿਆ ਜਾਂ।
ਪੈਸੇ ਵਧੀਆ ਦੇ ਰਹੇ ਆ ਉਹ।
ਕਿੰਨੀ ਦੇ ਰਿਹਾ?
20,000।
ਹੈਂ?
20,000।
20,000 ਦੇ ਰਿਹਾ? ਤੈਨੂੰ ਲੱਗਦਾ ਇਹ 20,000 ਦੇ ਦੇਣਗੇ ਉਹ?
ਵੱਡੀ ਫੈਕਟਰੀ ਆ ਉਹ।
ਹਾਂ, ਆਪਣੀ ਥਾਂ ਤੇ ਵੀ ਕੋਈ ਬੰਦਾ ਤਾਂ ਦਿਖਿਆ, ਐ ਕਿਵੇਂ ਕੰਮ ਚੱਲੂਗਾ?
ਤੁਸੀਂ ਪੈਸੇ ਵਧਾ ਦਿਓ, ਮੈਂ ਇੱਥੇ ਹੀ ਕੰਮ ਕਰ ਲਊ।
ਅਸੀਂ ਕਿਵੇਂ ਵਧਾ ਦਈਏ? ਪਹਿਲਾਂ 12,000 ਦੇ ਜਾਂਦੇ ਆ ਤੇ ਵੱਧ ਤੋਂ ਵੱਧ 14,000 ਦੇ ਦਾਂਗੇ, 20,000 ਤਾਂ ਅਸੀਂ ਵੀ ਦੇਣ ਲੱਗੇ।
ਹੁਣ 14,000 'ਚ ਥੋੜੀ ਕੰਮ ਕਰੂ ਇਹ ਪ੍ਰਧਾਨ, ਹੁਣ ਇਹਨੂੰ 20 ਦੇ ਰਿਹਾ, ਹੁਣ ਤਾਂ ਇਹ ਉੱਥੇ ਹੀ ਕੰਮ ਕਰੂ।
ਦੇਖ ਲਓ ਤੁਸੀਂ ਬਾਈ ਬਣ ਕੇ।
ਦੇਖ ਹੀ ਨਹੀਂ ਸਕਦੇ ਅਸੀਂ ਤਾਂ, ਦੇਖਣ ਦੀ ਤਾਂ ਇਹ 'ਚ ਕੋਈ ਗੱਲ ਹੀ ਨਹੀਂ। ਇਹ ਤਾਂ 20,000 ਤਾਂ ਦੁੱਗਣੇ ਪੈਸੇ ਹੋ ਗਏ, ਇੰਨੇ ਅਸੀਂ ਦੇ ਹੀ ਨਹੀਂ ਸਕਦੇ। ਤੂੰ ਜਾ ਉੱਥੇ ਹੀ ਕੰਮ ਕਰ ਲੈ ਫੈਕਟਰੀ 'ਚ, ਨਾਲੇ ਤੇਰੇ ਘਰਦਿਆਂ ਵਾਸਤੇ ਹੀ ਵਧੀਆ ਗਾ।
ਠੀਕ ਆ ਬਾਈ।
ਪਰ ਯਾਰ ਬੰਦਾ ਤਾਂ ਦੇਖਿਆ ਯਾਰ ਕੋਈ।
ਦੂਜਾ ਬੰਦਾ ਤਾਂ ਮੈਂ ਆਪੇ ਹੀ ਲੱਭ ਲੂੰ, ਤੂੰ ਐਂ ਦੱਸ, ਹਿਸਾਬ ਦੱਸ ਇਹਦਾ ਵੀ ਕਿੰਨਾ ਬਣਿਆ, ਉਹਨੇ ਦੇਖ ਕੇ ਦੱਸੀ।
ਦੇਖ ਲੈ ਬਈ, 15 ਤਰੀਕ ਅੱਜ, 12,000 ਦੇ ਹਿਸਾਬ ਨਾਲ 15 ਦਿਨਾਂ ਦਾ 6000 ਬਣ ਗਿਆ।
ਤੇਰਾ ਫਿਰ 6000 ਬਣਿਆ ਤੇ ਤੂੰ ਐਂ ਕਰੀ, ਘਰੋਂ ਲੈ ਜੀ ਫੜ ਕੇ ਜਾਂਦਾ। ਜਾ ਹੁਣ ਇੱਥੇ ਖੜਾ ਹੀ ਕਰਦਾ, ਪੈਸੇ ਤੈਨੂੰ ਕਿਹਾ ਸ਼ਾਮ ਨੂੰ ਲੈ ਜੀ ਜਾਂਦਾ ਘਰੋਂ ਫੜ ਕੇ।
15 ਦਿਨਾਂ ਦਾ 6000 ਹੀ ਬਣਦਾ ਹੈ, ਕਿ ਬਈ ਹੋਰ ਚਾਹੀਦੇ ਨਾ?
ਨਾ, ਹੋਰ ਨਹੀਂ ਚਾਹੀਦੇ।
ਫਿਰ ਕੁਝ ਰਹਿ ਗਿਆ ਇੱਥੇ?
ਨਾ।
ਜਾ ਘਰੇ ਜਾ ਕੇ ਆਰਾਮ ਕਰ ਲੈ।
ਚੱਲ ਬਾਈ, ਜਵਾਬ ਦੇ ਦਿਓ ਫਿਰ ਮੈਂ ਉਹਨਾਂ ਨੂੰ।
ਕਿਵੇਂ?
ਮੈਂ ਜਵਾਬ ਦੇ ਦਿਓ ਉਹਨਾਂ ਨੂੰ।
ਕਿਉਂ?
ਜੀ ਨਹੀਂ ਕਰਦਾ ਬਈ ਜਾਣ ਨੂੰ ਤੁਹਾਡੇ ਨਾਲ, ਇੱਥੇ ਜੀ ਵਧੀਆ ਲੱਗਦਾ, ਮੋਹ ਪਿਆਰੀ ਵਾਲਾ ਤੁਹਾਡੇ ਨਾਲ।
ਉਰੇ ਆ ਜਾਂਗਾ, ਇੱਥੇ ਆ ਕੇ ਬੈਠ। ਹੁਣ ਤੂੰ 14,000 ਵਾਲੀ ਨੌਕਰੀ ਪਿੱਛੇ 20,000 ਵਾਲੀ ਨੌਕਰੀ ਛੱਡੇਗਾ, ਹੈ? ਇਹੋ ਜਿਹਾ ਕੀ ਮੋਹ ਹੋਣ ਲੱਗ ਗਿਆ ਸਾਡਾ? ਇਹੋ ਜਿਹਾ ਕੀ ਕਰਤਾ ਸੀ? ਦੇਖਿਆ ਬਣਿਆ?
ਮੈਂ ਤਾਂ ਬਸ ਦੇਖੀ ਜਾਂਦਾ।
ਗੱਪ ਮਾਰਦਾ ਨਾ ਤੂੰ, ਗੱਪ ਮਾਰਦਾ। ਚੱਲ ਐਂ ਕਰ ਫਿਰ, ਜੇ ਗੱਪ ਨਹੀਂ ਮਾਰਦਾ ਤਾਂ ਉਹਨਾਂ ਨਾਲ ਮੇਰੀ ਗੱਲ ਕਰਾ, ਜਿਹੜੀ ਫੈਕਟਰੀ 'ਚ ਤੈਨੂੰ ਕੰਮ ਮਿਲੇ ਨਾ, ਗੱਲ ਕਰਾ।
ਘਰੇ ਜਾ ਕੇ ਕਰਾ ਦਿਓ।
ਘਰੇ ਜਾ ਕੇ ਕਿਉਂ ਕਰਾਉਣੀ ਹੈ, ਹੁਣੀ ਕਰਾ।
ਕਰ ਲੈ ਯਾਰ ਹੁਣੀ।
ਕਰ ਲੈ ਯਾਰ, ਹੱਸ ਜੇ ਨਾ ਹੁਣ। ਨਾਲੇ ਮੈਂ ਵੀ ਕਹਿ ਦੂੰ ਵੀ ਯਾਰ ਸ਼ਿੰਦਾ ਬਹੁਤ ਵਧੀਆ ਬੰਦਾ ਹੈਗਾ, ਵੀ ਸਾਡੇ ਨਾਲ ਕੰਮ ਕਰਿਆ ਇਹਨੇ। ਉਹ ਕਰ ਲਾ, ਕਰ ਲਾ ਯਾਰ, ਹੱਸ ਨਾ ਹੁਣ। ਫਸ ਗਿਆ ਨਾ, ਫਸ ਗਿਆ, ਮੈਨੂੰ ਪਤਾ ਤੂੰ ਹੁਣ ਫਸ ਗਿਆ।
ਜਾਂ ਤਾਂ ਫੋਨ ਕਰ ਲਾ ਜਾਂ ਐਵੇਂ ਦੱਸ ਤੂੰ ਗੱਪ ਮਾਰਦਾ।
ਬੋਲ ਬੋਲ।
ਪਹਿਲਾਂ ਤਾਂ ਤੂੰ 9000 ਤੋਂ 12,000 ਤੱਕ ਐਵੇਂ ਹੀ ਪਹੁੰਚ ਗਿਆ, ਹੁਣ ਤੇਰਾ ਫੇਰ ਉਹੀ ਡਰਾਮਾ ਨਵਾਂ। ਬਸ ਤੇਰਾ ਨਵਾਂ ਵੀ ਨਹੀਂ, ਤੇਰਾ ਤਾਂ ਉਹੀ ਫਿਰ ਡਰਾਮਾ ਹੈ। ਕੋਈ ਨਵਾਂ ਤਾਂ ਫਿਰ ਸੋਚ ਲੈਂਦਾ ਫਿਰ।
ਕੋਈ ਨਵਾਂ ਤਰੀਕਾ ਲੈ ਕੇ ਆ ਯਾਰ ਪੈਸੇ ਵਧਾਉਣ ਦਾ, ਇਹ ਤਾਂ ਤੇਰਾ ਪੁਰਾਣਾ ਹੋ ਗਿਆ।
ਹਰ ਵਾਰ ਤੂੰ ਹੀ ਉਹੀ ਆਈਡੀਆ ਲਈ ਫਿਰਦਾ ਹੈ, ਸਾਨੂੰ ਤੂੰ ਕਮਲੇ ਸਮਝਿਆ ਹੈ?
6 ਮਹੀਨੇ ਹੋ ਗਏ, ਤੁਸੀਂ ਪੈਸੇ ਵਧਾ ਦਿਓ।
ਅਸੀਂ ਤਾਂ ਐ ਕਹੀ ਨਹੀਂ ਵੀ 6 ਮਹੀਨੇ ਬਾਅਦ ਤੇਰੇ ਪੈਸੇ ਵਧਾਵਾਂਗੇ, ਅਸੀਂ ਤਾਂ ਇਹ ਗੱਲ ਕਹੀ ਨਹੀਂ ਤੈਨੂੰ।
ਉਹ ਵੀ ਮੇਰੀ ਘਰ ਵਾਲੀ ਕਹਿੰਦੀ ਵੀ ਮਹਿੰਗਾਈ ਵਾਲੀ ਹੋ ਗਈ।
ਅੱਛਾ, ਤੇਰੇ ਘਰ ਵਾਲੀ ਕਹਿੰਦੀ ਆ ਵੀ ਮਹਿੰਗਾਈ ਜ਼ਿਆਦੇ ਹੋ ਗਈ, ਤੈਨੂੰ ਨਹੀਂ ਦਿੰਦੀ ਵੀ ਮਹਿੰਗਾਈ ਹੋ ਗਈ? ਹਾਂ ਆਮਣੇ, ਕੀ ਕਰੀਏ ਫਿਰ ਇਹਦਾ ਹੁਣ?
ਤਾਂ ਇਹਨੂੰ 20,000 ਵਾਲੀ ਨੌਕਰੀ ਮਿਲਦੀ ਹੈ ਤਾਂ ਇਹਨੂੰ ਜਾਣ ਦੇ ਵਿਚਾਰੇ ਨੂੰ, ਆਪਾਂ ਹੋਰ ਲੱਭ ਲਾਂਗੇ ਕੋਈ।
ਜਾ ਬਈ ਫਿਰ, ਅਸੀਂ ਬੰਦਾ ਵੀ ਹੋਰ ਆਪੀ ਲੱਭ ਲਾਂਗੇ। ਅਸੀਂ ਤੇਰੇ ਨਾਲ ਗੁੱਸੇ ਨਹੀਂ ਹੁੰਦੇ ਵੀ ਤੂੰ ਸਾਡੇ ਕੋਲੇ ਨਹੀਂ ਕੰਮ ਕਰਿਆ ਤੇ ਫੈਕਟਰੀ 'ਚ ਕੰਮ ਕਰਨ ਲੱਗ ਗਿਆ। ਤੈਨੂੰ ਉੱਥੇ ਵੱਧ ਰੁਪਈਏ ਮਿਲਦੇ ਆ, ਤੂੰ ਉੱਥੇ ਕੰਮ ਕਰ ਲਾ। ਆਪਣਾ ਮੋਹ ਪਿਆਰ ਤਾਂ ਫੇਰ ਵੀ ਐਂ ਰਹੂਗਾ, ਗੁੱਸੇ ਨਹੀਂ ਹੁੰਦੇ ਅਸੀਂ।
ਜਾ ਬਈ, ਜਾਣ ਵਾਲੇ ਨੂੰ ਕੌਣ ਰੋਕ ਸਕਦਾ ਹੈ? ਜਾ ਬਈ, ਉੱਥੇ ਹੀ ਕਰ ਲੈ ਨੌਕਰੀ।
ਚਲੋ ਕੋਈ ਨਹੀਂ, ਮੈਂ ਬੱਟਾਂ ਵੀ ਘੜਤੀਆਂ ਸੀ, ਖੱਬਲ ਜਿਹਾ ਵੀ ਚੁੱਕਤਾ ਸੀ, ਕੱਲ ਨੂੰ ਆ ਜਾਊਂ ਕੰਮ ਤੇ।
ਚੱਲ ਬਈ, ਵਧਾ ਦਾਂਗੇ ਅਗਲੇ ਮਹੀਨੇ ਤੋਂ।
ਹੁਣ ਤਾਂ ਖੁਸ਼ ਐ? ਚੱਲ ਜਦੋਂ ਅਗਲੀ ਵਾਰੀ ਆਇਆ ਨਾ, ਕੋਈ ਨਵਾਂ ਤਰੀਕਾ ਲੈ ਕੇ ਆਈ, ਇਹੀ ਤਰੀਕਾ ਲੈ ਆਉਣਾ ਤੂੰ ਹਰੇਕ ਵਾਰੀ। ਜਾ, ਬਾਹਲਾ ਤੇਜ਼ ਬਣਦਾ ਹਨਾ ਤੂੰ, ਜਾ ਕਰ ਕੰਮ।
ਸਿੰਦਾ ਵੀ ਯਾਰ ਕਿੰਨਾ ਭੋਲਾ ਹੈ, ਉਹੀ ਤਰੀਕਾ ਚੱਕੀ ਤੁਰਿਆ ਆਉਂਦਾ ਯਾਰ।
ਉਹ ਆਪਾਂ ਪੈਸੇ ਵਧਾਉਣੇ ਭੁੱਲ ਜਾਂਦੇ ਇਹਦੇ ਹਨਾ, ਇਹ ਵਿਚਾਰਾ ਹਰੇਕ ਵਾਰੀ ਆਪਾਂ ਨੂੰ ਯਾਦ ਕਰਾ ਦਿੰਦਾ ਹੈਗਾ।
ਹਾਂ।